ਆਹ ਪਤਾ ਨਹੀਂ ਕਿਹੜੇ ਦੇਸ਼ ਦੀ ਵੀਡੀਓ ਵੇਖ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਤੁਹਾਨੂੰ ਹਾਸਾ ਵੀ ਆਏਗਾ। ਵੇਖੋ, ਇਹ ਬੰਦਾ ਤੇਲ ਪਾਉਣ ਆਉਂਦਾ ਹੈ ਤੇ ਉੱਥੋਂ ਦਾ ਸਟਾਫ ਕਿਵੇਂ ਦੇਖ ਕੇ ਭੱਜਦਾ, ਗੱਡੀ ਦੇ ਥੱਲੇ ਕਹਿੰਦੇ ਅੱਗ ਲੱਗ ਗਈ। ਤੇ ਜਿਹੜਾ ਤੇਲ ਪਾਉਣ ਆਇਆ ਹੁੰਦਾ ਗੱਡੀ ਦਾ ਮਾਲਕ, ਉਹ ਵੀ ਕਨਫਿਊਜ਼ ਹੋ ਜਾਂਦਾ ਤੇ ਉਹ ਵੀ ਡਰ ਕੇ ਬਾਹਰ ਇੱਕ ਵਾਰੀ ਆ ਜਾਂਦਾ। ਤੇ ਦੇਖੋ ਸਟਾਫ ਕਿਵੇਂ ਪੈਟਰੋਲ ਪੰਪ ਵਾਲਾ ਅੱਗ ਬੁਝਾਉਣ ਨੂੰ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਦੇਖੋ, ਉੱਥੇ ਪੂਰਾ ਉਹ ਧੂੰਆਂ ਜਿਹਾ ਜਿਹੜਾ ਮਾਰਦੇ ਉਹ ਮਾਰੀ ਜਾ ਰਿਹਾ ਤੇ ਉਹਨੂੰ ਬੁਝਾਉਣ ਦੀ ਕੋਸ਼ਿਸ਼ ਕਰਦਾ। ਤੇ ਵੇਖੋ, ਜਿਹੜਾ ਡਰਾਈਵਰ ਸੀ, ਮਾਲਕ ਸੀ, ਉਹ ਵੀ ਵਿੱਚੋਂ ਕੋਈ ਆਪਣਾ ਇੰਪੋਰਟੈਂਟ ਸਮਾਨ ਚੱਕ ਕੇ ਲੈ ਆਉਂਦਾ ਕਿ ਚਲੋ ਬਾਕੀ ਸਮਾਨ ਤਾਂ ਬਚੇ ਜੇ ਗੱਡੀ ਜਾ ਰਹੀ ਹੈ। ਤਾਂ ਸਾਰਾ ਸਟਾਫ ਲੱਗਿਆ ਹੁੰਦਾ ਜੋਰਾਂ ਸ਼ੋਰਾਂ ਨਾਲ ਕਿ ਇਹਨੂੰ ਬੁਝਾ ਦਈਏ। ਚਾਰੇ ਬੰਨੇ ਵੇਖੋ, ਜਿਹੜਾ ਵੀ ਸਟਾਫ ਹੈ ਸਾਰਿਆਂ ਨੇ ਆਪਣੇ ਉਹ ਹੱਥਾਂ 'ਚ ਫੜੇ ਨੇ ਅੱਗ ਬੁਝਾਉਣ ਵਾਲੇ ਤੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਤੇ ਅੱਗੇ ਅੱਗੇ ਦੇਖਿਓ ਤੁਸੀਂ ਹੁੰਦਾ ਕੀ ਹੈ, ਤੁਹਾਨੂੰ ਵੇਖ ਕੇ ਸੱਚੀ ਵੀਡੀਓ ਹਾਸਾ ਬਹੁਤ ਆਏਗਾ। ਤੇ ਦੇਖੋ, ਮਾਲਕ ਨੂੰ ਵੀ ਨਹੀਂ ਪਤਾ ਲੱਗ ਰਿਹਾ ਤੇ ਸਟਾਫ ਨੂੰ ਤਾਂ ਚਲੋ ਪਤਾ ਕੀ ਲੱਗਣਾ, ਇੰਨਾ ਅਣਜਾਣ ਸਟਾਫ ਵੀ ਹੋ ਸਕਦਾ ਏ, ਕਦੇ ਸੋਚਿਆ ਨਹੀਂ ਸੀ। ਸਾਰਾ ਸਟਾਫ ਭੱਜਾ ਦੌੜੀ 'ਚ ਪੂਰੀ ਕੋਸ਼ਿਸ਼ ਕਰ ਰਿਹਾ। ਫਿਰ ਪਤਾ ਨਹੀਂ ਗੱਡੀ ਦੇ ਮਾਲਕ ਦੇ ਦਿਮਾਗ 'ਚ ਕੀ ਆਉਂਦਾ ਹੈ ਜਾਂ ਕੀ ਉਹਦੇ ਦਿਮਾਗ 'ਚ ਚੱਲ ਰਿਹਾ ਸੀ ਕਿ ਫਿਰ ਉਹ ਆਪਣੀ ਗੱਡੀ ਵੱਲ ਨੂੰ ਜਾਂਦਾ ਹੈ। ਦੇਖਿਆ ਜੇ ਤੁਸੀਂ ਹੁਣੇ ਉਹ ਆਪਣੀ ਗੱਡੀ ਵੱਲ ਜਾਏਗਾ, ਉਹ ਗੱਡੀ ਵੱਲ ਜਾਂਦਾ ਹੈ ਦੇਖੋ ਤੇ ਬਾਰੀ ਖੋਲ੍ਹੇਗਾ, ਉਹਦੇ ਦਿਮਾਗ 'ਚ ਆਇਆ ਕਿ ਸ਼ਾਇਦ ਲਾਈਟ ਜਗ ਰਹੀ ਹੈ। ਜਾ ਕੇ ਜਦੋਂ ਸੁੱਚ ਕੱਟਦਾ ਹੈ ਤੇ ਉਹ ਲਾਈਟ ਬੰਦ ਹੋ ਜਾਂਦੀ, ਜਿਹਨੂੰ ਸਾਰਾ ਪੰਪ ਦਾ ਸਟਾਫ ਅੱਗ ਲੱਗੀ ਸਮਝ ਰਿਹਾ ਸੀ ਕਿ ਗੱਡੀ ਦੇ ਥੱਲੇ ਅੱਗ ਲੱਗ ਗਈ ਹੈ। ਦੇਖ ਲਓ, ਕਈ ਵਾਰੀ ਆਪਣੀ ਛੋਟੀ ਜਿਹੀ ਇੱਕ ਗਲਤਫਹਿਮੀ ਆਪਾਂ ਨੂੰ ਕਿੰਨੇ ਚੱਕਰਾਂ 'ਚ ਪਾ ਸਕਦੀ ਹੈ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਸਭਨਾਂ ਨੂੰ ਪਤਾ ਲੱਗੇ ਤੇ ਇਹਨਾਂ ਦੇ ਬਾਰੇ ਸੁਝਾਅ ਜ਼ਰੂਰ ਦਿਓ। ਧੰਨਵਾਦ।